ਹਿਲ ਜੁਲ ਹੋਈ ਨਾ ਤਾਂ ਹੀ।
ਇਹ ਦੋ ਮਹੀਨੇ ਹੋ ਗਏ ਗੱਲ।
ਹੂੰ। ਅ, ਹਾਂਜੀ ਭਾਜੀ, ਕੀ ਨਾਮ ਆ ਜੀ?
ਭਾਜੀ ਮੇਰਾ ਨਾਮ ਦੀਪਕ ਆ ਜੀ।
ਅ, ਦੀਪਕ ਜੀ, ਇੱਥੇ ਦੇ ਰਹਿਣ ਵਾਲੇ ਤੁਸੀਂ?
ਹਾਂਜੀ ਸਰ।
ਕੀ ਦੁਕਾਨ ਕਰਦੇ, ਕੀ ਕੰਮ?
ਹਾਂਜੀ ਸਰ, ਦੁਕਾਨ ਆ ਜੀ ਆਪਣੀ ਆ।
ਅੱਛਾ ਜੀ, ਇਹ ਮਨਿਆਰੀ ਦੀ ਤੁਹਾਡੀ ਜ- ਠੀਕ ਹੈ ਜੀ, ਇਹ ਅ, ਕਿਹੜਾ ਏਰੀਆ ਪੈਂਦਾ ਜੀ ਇਹ?
ਹਾਂਜੀ। ਇਹ ਬਹਾਦਰਪੁਰ ਚੌਂਕ ਜੀ।
ਠੀਕ ਹੈ ਭਾਜੀ, ਕੀ ਪਰੇਸ਼ਾਨੀ, ਕੀ ਦਿੱਕਤ ਕੀ ਆ ਗਈ?
ਪਰੇਸ਼ਾਨੀ ਭਾਜੀ ਤੁਸੀਂ ਦੇਖ ਸਕਦੇ ਆ, ਕੈਮਰਾ ਜ਼ੂਮ ਕਰਕੇ ਆ ਦਿਖਾਓ, ਸਾਰਾ ਜਾਮ ਦੇਖੋ, ਸ਼ਿਮਲਾ ਪਹਾੜੀ ਤੱਕ ਜਾਮ ਲੱਗਾ।
ਹੂੰ।
ਪ੍ਰਸ਼ਾਸਨ ਆਹ ਦੇਖੋ ਪੱਟ ਕੇ ਚਲੇ ਗਏ ਆ, ਮੁੜ ਕੇ ਨਾ ਕਿਸੇ ਨੇ ਸੁੱਧ ਲਈ।
ਹੂੰ।
ਇੱਕ ਬਾਰਿਸ਼ ਹੋਈ ਆ ਤਾਂ ਹਾਲ ਦੇਖ ਲਓ ਤੁਸੀਂ ਕੀ ਹੋ ਗਿਆ, ਤਿੰਨ ਫੁੱਟ ਥੱਲੇ ਚਲ ਗਈ ਜ਼ਮੀਨ।
ਜੀ। ਜੀ। ਜੀ।
ਤੇ ਇੱਥੇ ਕੋਈ ਵੀ ਨੁਕਸਾਨ ਹੋ ਸਕਦਾ, ਮੈਂ ਬੱਚੇ ਨੂੰ ਲੈ ਕੇ ਵੀ ਆਇਆ ਵਾਂ, ਹੋ ਸਕਦਾ ਆਪਾਂ ਗਿਰ ਸਕੀਏ ਜਾਂ ਹੋਰ ਕੋਈ ਵੀ ਗਿਰ ਜਾਵੇ, ਕੋਈ ਸਿਆਣਾ ਗਿਰ ਜਾਵੇ, ਉਹਦਾ ਜ਼ਿੰਮੇਵਾਰ ਕੌਣ ਆ?
ਜੀ। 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 ਆ ਜਿਹੜੇ ਕੋਈ ਪ- ਬਹੁਤੇ ਟ੍ਰੇਨਡ ਡਰਾਈਵਰ ਨਹੀਂ ਹੈਗੇ ਅ, ਪਿੰਡਾਂ 'ਚ ਕੋਈ ਥੋੜ੍ਹੀ ਦੂਰੀ ਤੇ ਗੱਡੀ ਚਲਾਉਂਦੇ, ਆਪਾਂ ਦੇਖਿਆ ਵੀ ਕੋਈ ਗੱਡੀਆਂ ਦੇ ਟਾਇਰ ਵਗੈਰਾ ਵੀ ਡਿੱਗ ਰਹੇ, ਨੀਵੀਂ ਜਗ੍ਹਾ ਗੱਡੀਆਂ ਵੀ।
ਹਾਂਜੀ ਸਰ, ਬਹੁਤ ਟੋਏ ਪਏ ਹੋਏ ਇੱਥੇ। ਉਹ ਸ਼ਿਮਲਾ ਪਹਾੜੀ ਤੋਂ ਲੈ ਕੇ ਧੋਬੀ ਘਾਟ ਚੌਂਕ ਤੱਕ ਇਹ ਸਾਰੀ ਸੜਕ ਡੈਮੇਜ ਹੋ ਚੁੱਕੀ ਆ।
ਤੇ ਜਾਮ ਕਿੰਨਾ ਕੁ ਲੰਬਾ ਭਾਜੀ ਲੱਗਦਾ ਪਿਆ?
ਜਾਮ ਭਾਜੀ ਇੱਥੇ ਦੋ ਤਿੰਨ ਘੰਟੇ, ਮਤਲਬ ਇੱਕ ਇੱਕ ਘੰਟਾ ਲੱਗ ਰਿਹਾ ਵਾ। ਸ਼ਿਮਲਾ ਪਹਾੜੀ ਤੋਂ ਧੋਬੀ ਘਾਟ ਚੌਂਕ ਇੱਕ ਘੰਟਾ ਡੇਢ ਘੰਟਾ।
ਇੱਕ ਕਿਲੋਮੀਟਰ ਲਈ ਇੱਕ ਘੰਟਾ ਲੱਗ ਰਿਹਾ।
ਹਾਂਜੀ ਭਾਜੀ।
ਤੇ ਕਾਫੀ ਅ, ਜਿਹੜੀਆਂ ਐਮਰਜੈਂਸੀ ਵਾਲੀਆਂ ਗੱਡੀਆਂ, ਕੋਈ ਐਂਬੂਲੈਂਸ ਵਗੈਰਾ ਵੀ ਫਸੀਆਂ।
ਭਾਜੀ ਉਹ ਵੀ ਇੱਕ ਦੂਜੇ ਨਾਲ ਲੜ ਭਿੜ ਕੇ ਲੜਾਈਆਂ ਹੋ ਰਹੀਆਂ, ਝਗੜੇ ਹੋ ਰਹੇ ਆ।
ਹੂੰ।
ਕੋਈ ਕਹਿ ਰਿਹਾ ਮੈਂ ਅੱਗੇ ਜਾਣਾ, ਐਮਰਜੈਂਸੀ ਨੂੰ ਵੀ ਟਾਈਮ ਨਹੀਂ ਦੇ ਰਹੇ ਲੋਕੀ।
ਹੂੰ। ਤੇ ਕਿ- ਕਿੰਨੇ ਕੁ ਦਿਨ ਤੋਂ ਇਸ ਤਰ੍ਹਾਂ ਦੇ ਹਾਲਾਤ ਹੈਗੇ?
ਇਹ ਸਰ ਹੋ ਗਏ ਅੱਜ ਪੰਦਰਾਂ ਤੋਂ ਵੀਹ ਦਿਨ ਹੋ ਗਏ ਮੇਰੇ ਖਿਆਲ ਮੈਨੂੰ ਦੇਖਦੇ, ਬਾਕੀ ਮੈਂ ਕਹਿ ਨਹੀਂ ਸਕਦਾ ਜ਼ਿਆਦਾ ਹੋ ਗਏ ਹੋਣ।
ਜੀ, ਠੀਕ ਹੈ ਜੀ। ਤੇ ਕੀ ਅ, ਮੰਗ ਅਪੀਲ ਕੀ ਕਰਦੇ, ਤਾਂ ਦਿੱਕਤਾਂ ਹੋਰ ਕੀ ਆ ਰਹੀਆਂ ਕੰਮ ਕਾਰੋਬਾਰ ਨੂੰ?
ਅਪੀਲ ਮੈਂ ਇਹੀ ਕਹਿਣਾ ਸਰ, ਇੱਥੇ ਟ੍ਰੈਫਿਕ ਪੁਲਿਸ ਦਾ ਹੋਣਾ ਬਹੁਤ ਜ਼ਰੂਰੀ ਹੈ ਚੌਂਕ ਦੇ ਵਿੱਚ, ਕਿਉਂਕਿ ਬਹਾਦਰਪੁਰ ਵਾਲੀ ਸਾਈਡ ਤੋਂ ਟ੍ਰੈਫਿਕ ਆ ਰਿਹਾ ਆ, ਇਹ ਗੋਰਾ ਗੇਟ ਨੂੰ ਜਾਂਦੇ, ਦੋਨੋਂ ਸਾਈਡਾਂ ਆਪਸ 'ਚ ਲੜਾਈ ਝਗੜਾ ਹੋ ਰਿਹਾ ਇੱਥੇ।
ਹੂੰ। ਹੂੰ ਹੂੰ ਹੂੰ। ਤੇ ਕੰਮਕਾਰ ਕਿੰਨਾ ਕੁ ਪ੍ਰਭਾਵਿਤ ਹੋ ਰਿਹਾ?
ਕੰਮਕਾਰ ਸਰ ਤੁਹਾਡੇ ਸਾਹਮਣੇ ਹੀ ਆ, ਜੋ ਵੀ ਆ ਬਹੁਤ ਪ੍ਰਭਾਵਿਤ ਆ, ਕੋਈ ਗਾਹਕ ਨਹੀਂ ਆ।
ਹੂੰ ਦੁਕਾਨ ਹੂੰ
ਆ ਦੇਖੋ, ਸਾਰਾ ਪੱਟਿਆ ਹੋਇਆ ਵਾ, ਪੂਰੇ ਬੁਰੇ ਹਾਲਾਤਾਂ ਤੋਂ ਗੁਜ਼ਰ ਰਹੇ।
ਹੂੰ ਹਾਂਜੀ ਅ, ਭਾਜੀ ਕੀ ਨਾਮ ਆ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ? ਇੱਥੇ ਲੋਕਲ ਹੀ ਹੈ ਜੀ?
ਹਾਂਜੀ ਹਾਂਜੀ, ਇੱਥੇ ਡੈਰੀ ਆਪਣੀ ਜੀ।
ਠੀਕ ਹੈ ਜੀ। ਅਮਰੀਕ ਸਿੰਘ ਜੀ, ਇਹ ਅ, ਕੀ ਦਿੱਕਤ ਪਰੇਸ਼ਾਨੀ ਕੀ ਆ ਰਹੀ ਹੈ ਇਹ?
ਦੋ ਦੋ ਘੰਟੇ ਦਾ ਜਾਮ ਲੱਗਾ ਰਹਿੰਦਾ ਆ।
ਜੀ।
ਠੀਕ ਹੈ ਜੀ।
ਹੂੰ।
ਇੱਕ ਪਾਣੀ ਨਾਲ ਭਰ ਗਿਆ ਕਿ ਰਾਤ ਬਰਾਤੇ ਅੰਨੇ ਮਿੱਟੀ ਤੱਕ ਮੋਟਰਸਾਈਕਲ ਵਿੱਚ ਵੜ ਗਿਆ, ਦੇ ਪੰਗਾ ਲੱਤ ਬਾਂਹ ਟੁੱਟ ਜਾਊਗੀ।
ਅੱਛਾ ਜੀ। ਜੀ।
ਇਹ ਇੱਦਾਂ ਹੀ ਰਹਿਣੇ, ਠੀਕ ਨਹੀਂ ਹੋਣੇ। ਇਹ ਵੋਟਾਂ ਤੋਂ ਦਸ ਕੁ ਦਿਨ ਪਹਿਲਾਂ ਇਹਨਾਂ ਨੇ ਲੋਲੋ ਪੋਪੋ ਕਰਨੀ ਹੈ ਕਿ ਵੋਟਾਂ ਵੋਟਾਂ ਨਹੀਂ ਨਾ ਦਿੰਦੇ ਹੈਗੇ ਅਸੀਂ।
ਹੂੰ ਹੂੰ
ਇੱਧਰ ਦੇਖੋ ਧੋਬੀ ਘਾਟ ਵਾਲਾ, ਇੱਧਰ ਜ- ਲੁਧਿਆਣੇ ਯਾਰ ਕੇ ਸ਼ਹਿਰਾਂ ਦੇ ਵਿੱਚ ਵੀ ਜਾਮ ਨਹੀਂ ਇੰਨਾ ਲੱਗਦਾ, ਇੰਨੀ ਟ੍ਰੈਫਿਕ ਹੈ ਨਹੀਂ ਇੱਥੇ।
ਹੂੰ ਹੂੰ
ਬੇੜਾ ਗਰਕ ਕੀਤਾ ਪਿਆ, ਮਾਲਪੁਰ ਅੱਡੇ ਤੱਕ ਲਾਈਨ ਲੱਗੀ ਹੋਇਆ, ਬੰਦਾ ਕਿੱਧਰ ਨੂੰ ਪਾਸ ਲੈ ਲਊਗਾ?
ਹੂੰ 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 ਹੋਰ ਕੀ ਦਿੱਕਤਾਂ ਆ ਰਹੀਆਂ ਹੈਗੀਆਂ ਜੀ?
ਦੋ ਦੋ ਘੰਟੇ ਇੱਥੇ ਲੱਗ ਜਾਂਦੇ ਆ ਜੀ। ਹੈ ਜੀ। ਆ ਹੁਣ ਤੁਹਾਡੇ ਸਾਹਮਣੇ ਜੀ ਵੀਹ ਪੱਚੀ ਇੱਥੇ ਮੋਟਰਸਾਈਕਲ ਲੱਗ ਜਾਂਦੇ, ਵੀਹ ਪੱਚੀ ਉੱਧਰ, ਉੱਧਰ ਆਉਂਗਾ ਜਾਂ ਇੱਧਰ ਵਾਲਾ ਜਾਊਂਗਾ, ਜਾਊਂ ਕਿੱਥੇ?
ਹੋਰ ਕੀ ਦਿੱਕਤ ਆ ਰਹੀ? ਹੂੰ
ਦੁਕਾਨਾਂ ਵਾਲੇ ਕਿੱਧਰ ਨੂੰ ਜਾਣ?
ਹੂੰ
ਗਾਹਕ ਕਿੱਥੋਂ ਆਊਗਾ ਪਹਿਲਾਂ ਦੱਸੋ?
ਹੂੰ ਹੂੰ ਤੇ ਲੋਕੀ ਵੀ ਅਸੀਂ ਦੇਖਿਆ ਵੀ ਆਪਸ 'ਚ ਤਲਖੋ ਤਲਖੀ ਵੀ ਹੋ ਜਾਂਦੇ ਆ ਵੀ ਮੈਂ ਜਾਣਾ, ਮੈਂ ਜਾਣਾ।
ਹੈ ਹੀ ਨਹੀਂ ਗਾਹਕ। ਭਾਜੀ ਹੁਣ ਕਰਨਾ ਕਿ ਹਰੇਕ ਨੂੰ ਕਾਹਲੀ ਆ।
ਹੂੰ
ਕੋਈ ਕਹਿੰਦਾ ਮੈਂ ਆਪਣੀ ਡਿਊਟੀ ਤੇ ਤੁਰਿਆ, ਕੋਈ ਕਹਿੰਦਾ ਕਿਤੇ ਨੂੰ ਤੁਰਿਆ ਆ।
ਹੂੰ
ਉਧਰ ਰਕਸ਼ਿਆਂ ਵਾਲੇ ਜਿਹੜੇ ਈ ਰਕਸ਼ਿਆਂ ਵਾਲੇ ਆ, ਇਹਨਾਂ ਨੂੰ ਆਪਣੀ ਕਾਹਲੀ ਵਿੱਚ ਬਾੜ ਦਿੰਦੇ ਲਿਆ ਕੇ।
ਹੂੰ ਹੂੰ ਹੂੰ
ਆਹ ਚੱਕਰ ਹੈ ਜੀ।
ਇਹ ਕਦੋਂ ਕਦੋਂ ਇਹ ਹਾਲਾਤ ਹੈਗੇ ਆ?
ਹੈ ਜੀ।
ਕਦੋਂ ਕਦੋਂ ਹਾਲਾਤ ਹੈ?
ਇਹ ਮੇਰੇ ਖਿਆਲ ਦੋ ਕੁ ਮਹੀਨੇ ਹੋਏ ਜੀ, ਦੋ ਢਾਈ ਮਹੀਨੇ ਹੋਏ ਆ।
ਠੀਕ ਹੈ ਜੀ।
ਹਾਂਜੀ।
ਤੇ ਕੰਮਕਾਰ ਵੀ ਬਿਲਕੁਲ ਠੱਪ ਆ?
ਦੁਕਾਨਾਂ ਵਾਲਿਆਂ ਦਾ ਵਿਚਾਰਿਆਂ ਦਾ ਮਿੱਟੀ ਹੈ ਜੀ।
ਹੂੰ
ਆ ਸਾਰੇ ਰੋਂਦੇ ਹੀ ਆ, ਗਾਹਕ ਨਹੀਂ ਆਉਂਦਾ।
ਹੂੰ ਕਹਿੰਦੇ ਪਹਿਲਾਂ ਵੀ ਪੱਟਿਆ ਸੀ, ਦੁਬਾਰਾ ਫੇਰ ਪੱਟ ਲਿਆ।
ਅਗਲਾ ਟ੍ਰੈਫਿਕ 'ਚ ਕਿੱਥੇ ਨੂੰ ਵੜ ਜਾਊਗਾ? ਹਾਂਜੀ ਹਾਂਜੀ, ਪਹਿਲਾਂ ਪੱਟਿਆ, ਮੁੜ ਕੇ ਫੇਰ ਪੱਟ ਲਿਆ ਆ ਤੁਰ ਤੱਕ ਆ ਇਧਰੋਂ।
ਅੱਛਾ ਜੀ, ਠੀਕ ਹੈ ਜੀ। ਹੂੰ ਤੇ ਆ ਇੱਕ ਅ, ਜਿਹੜੀ ਮਿੱਟੀ ਦੀ ਢੇਰੀ ਜੀ ਵੀ ਗੱਭੇ ਲੱਗੀ ਆ।
ਹਾਂਜੀ ਹਾਂਜੀ, ਇਹ ਵੀ ਬਹੁਤ ਦਿੱਕਤ ਹੈ ਜੀ।
ਹੂੰ
ਜੇ ਇੱਧਰਲਾ ਰੋਡ ਹੋਵੇ ਤਾਂ ਇੱਥੇ ਤਾਂ ਪੰਜ ਮਿੰਟ ਵੀ ਨਾ ਲੱਗਣ ਰਸ਼ ਨਿਕਲਣੇ ਨੂੰ।
ਤੇ ਜੇ ਇੱਧਰ ਘਰਾਂ 'ਚ, ਬਾਜ਼ਾਰਾਂ 'ਚ ਲੋੜ ਪੈ ਜਾਏ ਫਾਇਰ ਬ੍ਰਿਗੇਡ ਦੀ, ਐਂਬੂਲੈਂਸ ਦੀ, ਐਮਰਜੈਂਸੀ ਲਈ ਗੱਡੀਆਂ ਆ ਸਕਦੀਆਂ ਇੱਧਰ?
ਹਾਂਜੀ ਹਾਂਜੀ, ਨਹੀਂ ਆ ਸਕਦੀਆਂ ਜੀ, ਬਿਲਕੁਲ ਨਹੀਂ ਆ ਸਕਦੀਆਂ।
ਹੂੰ ਹੂੰ
ਜੇ ਕਿਤੇ ਬਾਈ ਚਾਂਸ ਕਿਤੇ ਅੱਗੇ ਲੱਗ ਜਾਵੇ, ਕਿੱਥੋਂ ਭਜਾ ਲੈਣੀ ਹੈ?
ਹੂੰ ਹੂੰ
ਆਹੋ, ਗੱਡੀਆਂ ਵਾਲਿਆਂ ਥੋੜਾ ਪਾਣੀ ਸਿੱਟਣਾ ਉਹਨਾਂ ਨੇ।
ਹੂੰ, ਕੀ ਅਪੀਲ, ਕੀ ਬੇਨਤੀ ਕਰਦੇ ਆ?
ਹਾਂਜੀ, ਬੇਨਤੀ ਇਹੀ ਕਰਦੇ ਆ ਜੀ ਵੀ ਜਾਣੀ ਕਿ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਜਨਤਾ ਜਿਹੜੀ ਸੌਖੀ ਹੋ ਜਾਵੇ, ਇਹ ਜਿੱਦਾਂ ਪੱਟਿਆ ਤਾਂ ਉੱਦਾਂ ਇਹਨੂੰ ਬਣਾ ਦਿੱਤਾ ਜਾਵੇ।
ਕੀ ਬੇਨਤੀ ਕਰਦੇ ਆ ਕਿ ਅਪੀਲ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਆ? ਹੂੰ ਹੂੰ
ਲੋਕੀ ਤੰਗ ਨਾ ਹੋਣ, ਦੁਕਾਨਾਂ ਵਾਲੇ ਵੀ ਵਿਚਾਰੇ ਰੋਟੀ ਖਾਣ ਜੋਗੇ ਹੋਣ, ਚਾਰ ਗਾਹਕ ਇਹਨਾਂ ਦੇ ਵੀ ਆ ਜਾਣ।
ਹੂੰ ਹੂੰ ਹੂੰ
ਇਹ ਵੀ ਧੁੱਪ ਸੇਕਦੇ ਆ ਇੱਥੇ ਬੈਠੇ ਗਰਮੀ ਦੇ ਵਿੱਚ, ਗਾਹਕ ਨੂੰ ਦੇਖਦੇ ਆ।
ਹੂੰ ਹੂੰ ਹੂੰ
ਠੀਕ ਨਹੀਂ, ਦੋ ਰੁਪਈਏ ਵੱਟੀਏ, ਗਾਹਕ ਕਿੱਥੋਂ ਆਉਣਾ ਆ? ਆ ਲੈਣੀ ਨਹੀਂ ਟੁੱਟਦੀ ਹੈਗੀ।
ਹੂੰ ਹੂੰ ਹੂੰ
ਹੁਣ ਮੈਂ ਸਮਾਨ ਲੈਣ ਗਿਆ ਇੱਧਰੋਂ ਗੇਟ ਤੋਂ ਪਰਿਓਂ, ਹੁਣ ਮੈਂ ਬਣਾ ਲਿਆ ਮੂਡ, ਮੈਂ ਕਿਹਾ ਇੱਧਰ ਕਮੇਟੀ ਵਿਆਹ ਵੱਲ ਚੱਲ ਜਾਇਆ ਕਰਨਾ, ਇੱਧਰ ਨੂੰ ਜਾਣਾ ਹੀ ਨਹੀਂ।
ਹੂੰ
ਇੱਥੇ ਕਿਹੜਾ ਡੇਢ ਡੇਢ ਘੰਟੇ ਤੇਲ ਫੂਕੇ। ਫਿਰ ਲੋਕੀ ਅੱਖਾਂ ਕੱਢ ਕੇ ਦੇਖਦੇ ਅੱਜ ਕੱਲ੍ਹ ਛੋਕਰਿਆਂ, ਤੁਹਾਨੂੰ ਪਤਾ ਹੀ ਆ।
ਠੀਕ ਹੈ ਜੀ। ਹੂੰ ਲੜਾਈਆਂ ਵੀ ਹੋ ਰਹੀਆਂ।
ਲੜਾਈਆਂ ਹੋ ਰਹੀਆਂ ਜੀ, ਲੜਾਈਆਂ ਹੋ ਰਹੀਆਂ।
ਕੀ ਨਾਮ ਆ ਭਾਜੀ ਤੁਹਾਡਾ?
ਮੇਰਾ ਨਾਮ ਕਿਸ਼ੋਰੀ ਲਾਲ ਆ ਜੀ।
ਕਿਸ਼ੋਰੀ ਲਾਲ ਜੀ, ਇਹ ਕਿਹੜੀ ਜਗ੍ਹਾ ਹੈ?
ਇਹ ਬਹਾਦਰਪੁਰ ਚੌਂਕ ਆ ਜੀ, ਬਹੁਤ ਮੰਨਿਆ ਮੰਨਿਆ ਚੌਂਕ ਆ ਜੀ ਹੁਸ਼ਿਆਰਪੁਰ ਦਾ ਜੀ।
ਜੀ, ਹੁਸ਼ਿਆਰਪੁਰ।
ਇਹ ਪਰੇਸ਼ਾਨੀ ਇੱਥੇ ਨੰਬਰ ਇੱਕ ਤਾਂ ਪਹਿਲਾਂ ਟ੍ਰੈਫਿਕ ਹੀ ਨਹੀਂ ਮਾਨ ਇੱਥੇ।
ਕੀ ਪਰੇਸ਼ਾਨੀ ਕੀ ਆ ਗਈ ਜੀ? ਹੂੰ ਹੂੰ
ਹਾਂਜੀ, ਇਹ ਰੋਡ ਸਾਰੀ ਚੰਡੀਗੜ੍ਹ ਰੋਡ ਦੀ, ਚੰਡੀਗੜ੍ਹ ਰੋਡ ਸਾਰਾ ਖੁੱਲ੍ਹਿਆ, ਚਿੰਤਪੁਰਨੀ ਨੂੰ ਵੀ ਗੱਡੀਆਂ ਐਂ ਦੀ ਜਾਂਦੀਆਂ, ਹਿਮਾਚਲ ਨੂੰ ਵੀ ਐਂ ਦੀ ਜਾਂਦੀਆਂ।
ਹੂੰ
ਹੁਣ ਤੁਸੀਂ ਆਹ ਦੇਖ ਲਓ ਫੋਟੋ ਖਿੱਚ ਕੇ, ਇਹ ਰਾਤੋਂ ਰਾਤ ਪੱਟ ਦਿੱਤਾ ਤੇ ਇੱਥੇ ਚੌਂਕ ਦੇ ਵਿੱਚ ਸਵੇਰ ਦਾ ਜਾਮ ਲੱਗਾ ਜੀ।
ਹੂੰ ਹੂੰ
ਇਹ ਘਰ ਤੇ ਘਰ ਵੀ ਤਿੰਨ ਮਹੀਨੇ ਹੋ ਗਏ ਜੀ, ਇੱਥੇ ਸਾਰੀ ਮਿੱਟੀ ਆ, ਸਾਡੀ ਦੁਕਾਨਾਂ ਦੇ ਵਿੱਚ ਮਿੱਟੀਆਂ ਹੀ ਜੜੀ ਜਾਂਦੀਆਂ।
ਹੂੰ।
ਸਾਨੂੰ ਤਿੰਨ ਮਹੀਨੇ ਹੋ ਗਏ ਦੁਕਾਨ ਬੰਦ ਕੀਤੀ ਨੂੰ, ਇੱਥੇ ਕੋਈ ਸੁਣਾਈ ਨਹੀਂ ਕਰਦਾ ਇੱਥੇ।
ਹੂੰ ਹੂੰ ਕੋਈ ਇਹਦੇ ਬਾਰੇ ਤੁਸੀਂ ਕਿਸੇ ਨੂੰ ਕਿਹਾ, ਅਪੀਲ ਕੀਤੀ ਹੋਵੇ?
ਉਹ ਅਪੀਲ ਇੱਥੇ ਤਾਂ ਕਈ ਵਾਰੀ ਕਰਕੇ ਲੈ ਗਏ, ਕਈ ਵਾਰੀ ਮੈਸੇਜ ਕਰਕੇ ਲੈ ਗਏ, ਕੋਈ ਸੁਣਾਈ ਨਹੀਂ ਹੁੰਦੀ।
ਹੂੰ ਕੀ ਕਾਰਨ ਕੀ ਹੈ ਕਿ ਪੱਟਿਆ ਕਿਉਂ ਇੱਥੋਂ ਜੀ?
ਇਹ ਪੱਟਿਆ ਪਤਾ ਨਹੀਂ ਜੀ, ਪਹਿਲਾਂ ਰੋਡ ਮੈਂ ਦੋ ਕੁ ਮਹੀਨੇ ਪਹਿਲਾਂ ਪੱਟੀ ਸੀਗੀ ਤੇ ਆਹ ਮਾੜਾ ਮੋਟਾ ਕਰ ਗਏ ਸਾਡੇ ਤੋਂ, ਪੈਸੇ ਪੈਸੇ ਵੀ ਲੈ ਗਏ ਸਾਡੇ ਤੋਂ, ਆਹ ਭੰਨ ਭੁੰਨ ਦਿੱਤਾ, ਨਵਾਂ ਜਿਹਾ ਚੈਂਬਰ ਬਣਾ ਗਏ, ਇਹ ਹੁਣ ਫੇਰ ਪੱਟ ਦਿੱਤਾ ਇਹਨਾਂ ਨੇ।
ਹੂੰ ਹੂੰ ਹੂੰ
ਇਹ ਰਾਤ ਨੂੰ ਪੱਟ ਦਿੱਤਾ, ਰਾਤੋਂ ਰਾਤ ਖੰਭੇ ਵੀ ਤੋੜ ਗਏ ਦੋ ਦਿਨ।
ਹੂੰ ਹੂੰ
ਇਹ ਹੁਣ ਸਵੇਰ ਦਾ ਜਾਮ ਲੱਗਾ ਜੀ ਇੱਥੇ।
ਹੂੰ ਤੇ ਇੱਥੇ ਟ੍ਰੈਫਿਕ ਪੁਲਿਸ ਕਰਮਚਾਰੀ ਕੋਈ ਹੈਗਾ ਇੱਥੇ ਕੋਈ?
ਟ੍ਰੈਫਿਕ ਵਾਲੇ ਆਏ ਸੀਗੇ ਸਵੇਰੇ, ਜਿੰਨਾ ਕੁ ਚਿਰ ਇੱਥੇ ਰਹੇ ਕੋਈ ਕੋਈ ਛੇ ਕੁ ਘੰਟੇ ਰਹੇ ਆ, ਉਸ ਵੇਲੇ ਟ੍ਰੈਫਿਕ ਬਿਲਕੁਲ ਸਹੀ ਚੱਲਦੀ ਸੀ।
ਹੂੰ ਹੂੰ ਹੁਣ ਹੁਣ ਹੈਗੇ? ਹੂੰ
ਉਹ ਹੁਣ ਚੱਲ ਗਏ ਟ੍ਰੈਫਿਕ, ਤੁਸੀਂ ਦੇਖੋ ਤਾਂ ਗੱਡੀ ਸੌ ਗੱਡੀ ਪਿੱਛੇ ਆਂਦੀ ਹੋਊਗੀ ਧੋਬੀ ਘਾਟ ਤੋਂ।
ਕਿੱਡਾ ਕੁ ਲੰਬਾ ਜਾਮ ਲੱਗਾ ਜੀ?
ਹੈਂ, ਜਾਮ ਘੱਟ ਤੇ ਘੱਟ ਵੀ ਸੌ ਗੱਡੀ ਸ਼ਿਮਲਾ ਪਹਾੜੀ ਹੋਣੀ ਆ ਤੇ ਸੌ ਗੱਡੀ ਧੋਬੀ ਘਾਟ ਹੋਣੀ ਆ।
ਕਿੰਨਾ ਕੁ ਲੰਬਾ ਲੱਗਦਾ ਜਾਮ? ਹੂੰ ਹੂੰ
ਜਾਮ ਹੀ ਜਾਮ, ਕੋਈ ਹੋਰ ਮੇਨ ਰਸਤਾ ਹੀ ਨਹੀਂ ਚੰਡੀਗੜ੍ਹ ਜਾਣ।
ਐਂਬੂਲੈਂਸ ਵੀ ਕੋਈ ਫਸੀਆਂ ਵਿੱਚ?
ਐਂਬੂਲੈਂਸ ਫਸਦੀਆਂ ਵਿੱਚੋਂ, ਪਿੱਛੋਂ ਆਉਂਦੀਆਂ ਤੇਜ਼ੀ ਨਾਲ ਤੇ ਉਹਨਾਂ ਨੂੰ ਰਸਤਾ ਨਾ ਮਿਲੇ, ਭੂੰ ਭੂੰ ਕਰਕੇ ਕੱਢ ਕੇ ਲੈ ਜਾਂਦੇ ਆ।
ਹੂੰ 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 ਹੂੰ
ਬਾਕੀ ਗੱਡੀਆਂ ਅੱਗੇ ਪਿੱਛੇ ਕਰਕੇ ਨਿਕਲ ਜਾਂਦੀਆਂ ਗੱਡੀਆਂ।
ਹੂੰ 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 ਕੀ ਮੰਗ ਅਪੀਲ ਕੀ ਕਰਦੇ ਆ?
ਮੰਗ ਇੱਥੇ ਵੀ ਬਾਊ ਜੀ, ਇੱਥੇ ਤਾਂ ਐਕਸੀਡੈਂਟ ਬਹੁਤ ਹੋਏ ਆ।
ਹਾਂ।
ਦੀਵਾਲੀ ਵਾਲੇ ਦਿਨ ਨੂੰ ਬੰਦਾ ਮਰ ਗਿਆ ਇੱਥੇ, ਉਹ ਪਿੱਛੋਂ ਆਇਆ ਬੜਾ ਤੇਜ਼ ਮੋਟਰਸਾਈਕਲ ਤੇ, ਉਹ ਖੰਭੇ ਦੇ ਵਿੱਚ ਵੱਜਿਆ, ਥੈਂ ਤੇ ਮਰ ਗਿਆ ਉਹ।
ਹੂੰ ਹੂੰ ਹੂੰ
ਇੱਥੇ ਐਕਸੀਡੈਂਟ ਇਹ ਹੁੰਦੇ ਆ, ਇਹ ਇੱਥੇ ਚਰਸਤਾ ਆ, ਇੱਥੇ ਲਾਈਟਾਂ ਗੱਭੇ ਲੱਗਣੀਆਂ ਚਾਹੀਦੀਆਂ।
ਹੂੰ ਹੂੰ
ਲਾਈਟਾਂ ਇੱਕ ਲੱਗੀ ਆ ਜੀ, ਉਹ ਖੰਭਾ ਲੱਗਾ ਉਧਰ, ਇੱਕ ਉਹ ਲੱਗਾ ਉਹ ਘੱਟ ਤੇ ਘੱਟ ਦੋ ਸੌ ਕਿਲੋਮੀਟਰ ਤੇ।
ਹੂੰ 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 ਹੂੰ
ਉੱਥੇ ਕਿਸੇ ਨੂੰ ਕੋਈ ਨਹੀਂ ਪਤਾ ਵੀ ਇੱਥੇ ਲਾਈਟ ਲਾਈਟ ਲਾਲ ਹੈਗੀ ਆ ਕਿ ਨਹੀਂ ਹੈਗੀ।
ਹੂੰ ਕਾਫੀ ਜਿਹੜੇ ਲੋਕ ਉਹ ਰੋਂਗ ਸਾਈਡ ਵੀ ਆਈ ਜਾਂਦੇ ਆ, ਚਾਰ ਚਾਰ ਲਾਈਨਾਂ ਬਣਾਈਆਂ।
ਆਹ ਦੇਖੋ ਜੀ, ਉਹ ਹੁਣ ਗੱਡੀ ਕੱਢੀ ਜਾਣੀ ਹੈ। ਮੈਂ ਚਾਰ ਲਾਈਨਾਂ ਬਣਾਈਆਂ, ਸੜਕ ਤਾਂ ਹੈਗੀ ਘੱਟ ਤੇ ਘੱਟ ਦੋ ਸੌ ਫੁੱਟ ਸਾਰੀ ਸੜਕ ਤੇ ਰੇਹੜੀਆਂ ਨੇ ਰੋਕੀਆਂ, ਕੋਈ ਰਿਕਸ਼ੇ ਵਾਲਿਆਂ ਨੇ ਰੋਕੀਆਂ।
ਹੂੰ ਹੂੰ
ਸੜਕ ਤਾਂ ਇੱਥੇ ਬਹੁਤ ਖੁੱਲ੍ਹੀ ਹੈ, ਦੋ ਸੌ ਫੁੱਟ ਫਰੰਟ ਆ ਜੀ ਇਹਨਾਂ ਦਾ ਘੱਟ ਤੇ ਘੱਟ।
ਹੂੰ ਹੂੰ
ਪਰ ਸਾਰੀ ਤੁਸੀਂ ਐਂ ਜਾਓ ਨਾ ਦੇਖੋ, ਦਰਖਤ ਲੱਗੇ ਹੋ, ਰੇਹੜੀਆਂ ਲੱਗੀਆਂ ਆ, ਕਿਸੇ ਨੇ ਕੁਛ ਲਾਇਆ ਆ, ਸਾਰੇ ਕਬਜ਼ੇ ਆ ਜੀ, ਫ੍ਰੀ ਦੇ ਕਬਜ਼ੇ।
ਸਾਰੇ ਕਬਜ਼ੇ ਹੋਏ ਪਏ ਆ। ਇਹ ਭਾਜੀ ਕੀ ਨਾਮ ਆ ਜੀ?
ਮੇਰਾ ਨਾਮ ਮਨੋਜ ਕੁਮਾਰ ਹੈ ਜੀ।
ਮਨੋਜ ਕੁਮਾਰ ਜੀ। ਆ ਕੀ ਸ- ਮ- ਮਸਲਾ, ਕੀ ਪਰੇਸ਼ਾਨੀ ਆ ਰਹੀ ਇੱਥੇ?
ਉਹ ਸਰ, ਸੜਕ ਪੱਟਣ ਕਰਕੇ ਸਾਡਾ ਕੰਮਕਾਰ ਵੀ ਸਾਰਾ ਠੱਪ ਹੋਇਆ ਪਿਆ।
ਇਹ ਕਦੋਂ ਕਦੋਂ ਪੱਟੀ ਜੀ ਸੜਕ?
ਇਹਨੂੰ ਹੋ ਗਏ ਤਿੰਨ ਚਾਰ ਦਿਨ ਹੋ ਗਏ ਜੀ।
ਤਿੰਨ ਚਾਰ ਦਿਨ ਤੇ ਜਾਮ ਵੀ ਲੱਗ ਰਿਹਾ ਹੈਗਾ।
ਹਾਂਜੀ, ਜਾਮ ਡੇਲੀ ਸਵੇਰ ਤੇ ਲੱਗਾ ਪਿਆ ਜੀ।
ਹੂੰ ਕਿੰਨਾ ਕੁ ਲੰਬਾ ਕਿੰਨਾ ਕੁ ਲੰਬਾ ਜਾਮ ਲੱਗਾ ਜੀ?
ਇੰਨਾ ਜਾਮ ਜੀ ਘੰਟਾ ਉੱਥੋਂ ਚੌਂਕ ਤੋਂ ਲੈ ਕੇ ਆ ਅੱਗੇ ਚੌਂਕ ਤੱਕ ਜਾਮ ਹੀ ਜਾਮ ਆ, ਗੱਡੀਆਂ ਖੜੀਆਂ ਆ।
ਹੂੰ ਮਤਲਬ ਕਿਲੋਮੀਟਰ ਤੋਂ ਲੰਬਾ ਜਾਮ ਹੈ।
ਕਿਲੋਮੀਟਰ ਹੈਗਾ ਕਿਲੋਮੀਟਰ।
ਠੀਕ ਹੈ ਜੀ। ਤੇ ਐਂਬੂਲੈਂਸ ਵੀ ਫਸੀਆਂ ਵਿੱਚ ਕਾਫੀ?
ਹਾਂਜੀ, ਐਂਬੂਲੈਂਸ ਫਸੀਆਂ ਜੀ।
ਹਾਂ।
ਕੋਈ ਸਵਾਰੀਆਂ ਦੀ ਥਾਂ ਤਾਂ ਨਹੀਂ ਸਾਨੂੰ ਮਿਲੇ ਮਿਲਦੀ ਆ।
ਹੂੰ
ਜੇ ਅਸੀਂ ਸੜਕ ਪਾਰ ਕਰਨੀ ਤਾਂ ਅੱਧਾ ਘੰਟਾ ਲੱਗ ਜਾਂਦਾ ਇੱਥੋਂ ਸੜਕ ਪਾਰ ਕਰਨ ਨੂੰ।
ਆਪਾਂ ਦੇਖਿਆ ਵੀ ਲੋਕਾਂ ਦੀ ਆਪਸ 'ਚ ਬਹਿਸ ਵੀ ਹੋ ਰਹੀ, ਕੋਈ ਛੋਟੇ ਛੋਟੀਆਂ ਲੜਾਈਆਂ ਵੀ ਹੋ ਰਹੀਆਂ।
ਵੈਸੇ ਸਰ, ਸੜਕ ਪੱਟੀ ਹੋਈ ਆ, ਕੋਈ ਨਿਕਲ ਸਾਰੇ ਇੱਕ ਦੂਜੇ ਦੇ ਅੱਗੇ ਨਿਕਲਣ ਨੂੰ ਫਿਰਦੇ ਆ ਕਿ ਮੈਂ ਨਿਕਲਦਾ ਨਾ ਮੈਂ ਨਿਕਲਦਾ।
ਹਾਂ ਹਾਂ ਕੁਛ ਪੁਲਿਸ ਕਰਮਚਾਰੀ?
ਕੋਈ ਟ੍ਰੈਫਿਕ ਪੁਲਿਸ ਵਾਲਾ ਨਹੀਂ ਹੈਗਾ ਜੀ।
ਹਾਂ, ਤੇ ਹੁਣ ਕਿੰਨਾ ਕੁ ਲੰਬਾ ਜਾਮ ਆ, ਕੀ ਦਿੱਕਤ ਆ?
ਹੁਣ ਆਹ ਡੇਢ ਕਿਲੋਮੀਟਰ ਹੈਗਾ, ਇੱਕ ਕਿਲੋ ਡੇਢ ਕਿਲੋਮੀਟਰ ਤੇ ਜਾਮ ਹੈਗਾ ਜੀ।
ਹੂੰ ਜੇ ਬਾਰਿਸ਼ ਪੈਂਦੀ ਆ
ਬਾਰਿਸ਼ ਪੈਂਦੀ ਤਾਂ ਹੋਰ ਜ਼ਿਆਦਾ ਕੰਮ ਖਰਾਬ ਹੋ ਜਾਂਦਾ ਇੱਥੇ।
ਤੇ ਜੇ ਨਹੀਂ ਪੈਂਦੀ ਫਿਰ ਮਿੱਟੀ ਘਟਾ।
ਮਿੱਟੀ ਘੱਟਾ ਸਾਰਾ ਸਾਡੇ ਸਿਰੇ ਪੈਂਦਾ ਜੀ।
ਠੀਕ ਹੈ, ਕੰਮਕਾਰ ਵੀ ਪ੍ਰਭਾਵਿਤ ਹੋ ਰਿਹਾ।
ਕੰਮਕਾਰ ਸਾਰਾ ਠੱਪ ਹੋਇਆ ਪਿਆ ਹੈ।
ਹੂੰ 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 ਕੀ ਮੰਗ ਅਪੀਲ ਕੀ ਕਰਦੇ ਆ?
ਇਹਨੂੰ ਸੜਕ ਨੂੰ ਸਾਫ਼ ਛੇਤੀ ਤੋਂ ਛੇਤੀ ਬਣਾਇਆ ਜਾਵੇ, ਜਿਹੜੇ ਸਾਡੇ ਕੰਮਕਾਰ ਚੱਲਣ।
ਹੂੰ ਕੋਈ ਐਮਰਜੈਂਸੀ ਇਸ ਬਾਜ਼ਾਰ ਦੇ ਵਿੱਚ ਲੋੜ ਪੈ ਜਾਏ ਤੇ ਇਸ ਜਾਮ ਦੇ ਵਿੱਚੋਂ ਲੱਗਦਾ ਕੋਈ ਐਂਬੂਲੈਂਸ ਜਾਂ ਕੋਈ ਐਮਰਜੈਂਸੀ ਗੱਡੀ ਆ ਸਕਦੀ ਹੈ ਜਾਂ ਕੋਈ ਫਾਇਰ ਬ੍ਰਿਗੇਡ?
ਆ ਨਹੀਂ ਆ ਸਕਦੀ ਜੀ, ਇੰਨਾ ਜਾਮ ਹੈ ਜੀ।
ਹੂੰ ਕੀ ਮੰਗ ਅਪੀਲ ਕਰਦੇ ਆ?
ਅਸੀਂ ਕਹਿੰਦੇ ਛੇ- ਛੇਤੀ ਤੋਂ ਛੇਤੀ ਸੜਕ ਬਣੇ ਜੀ।
ਹੂੰ ਭਾਜੀ, ਕਦੋਂ ਕੁ ਤੋਂ ਫਸੇ ਆ ਜਾਮ ਦੇ ਵਿੱਚ?
हो गई जी, दस पंद्रह मिनट हो गए सर।
दस पंद्रह मिनट हो गए। मरीज लेने जा रहे हैं कि छोड़ के आ रहे हैं?
मरीज छोड़ के आ रहे सर।
छोड़ के कहाँ से?
ये दसवीं से।
दसूहा से। और आए कहाँ से थे?
चंडीगढ़।
चंडीगढ़ से। अभी कितना टाइम और लग सकता है, सामने देख के लग रहा है?
अभी कुछ नहीं कह सकते सर, लंबा जाम है सर इधर तो।
लंबा जाम है। और अ, आपको तो कभी भी कॉल आ जाती होगी इमरजेंसी के लिए?
हाँ जी, हाँ जी, हाँ जी सर, हाँ सर।
अगर इमरजेंसी के लिए कॉल आ जाए तो अभी निकल सकते हैं यहाँ से?
मुश्किल है थोड़ा।
मुश्किल है।
हाँ जी।
अ, ठीक है जी। अ, और पीछे पंद्रह मिनट और आगे कोई मालूम नहीं कितना टाइम लगेगा।
नहीं,
कोई ट्रैफिक पुलिस कर्मचारी नज़र आ रहा है यहाँ कोई?
अभी तो सर कोई भी नहीं दिख रहा सर, कोई भी ट्रैफिक पुलिस कोई कर्मचारी नहीं दिख रहा सर।
हम्म कोई नहीं है यहाँ पे। ठीक है। अगर किसी को अब वैसे भी इमरजेंसी आ जाए, जैसे गाड़ियाँ हैं, लोग हैं, कोई बीमार हो जाए, यहाँ से नहीं निकला जा सकता?
नहीं निकला जा रहा।